ਮੋਦੀ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਗੱਡੀਆਂ ਥੱਲੇ ਰਹਿਣ ਵਾਲੀ ਸਰਕਾਰ ਮੁਰਦਾਬਾਦ!
ਫਿਲੌਰ ਵਿਖੇ ਲਖੀਮਪੁਰ ਖੀਰੀ ਦੇ ਮਸਲੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੇਲਵੇ ਸਟੇਸ਼ਨ ਫਿਲੌਰ ਵਿਖੇ ਲਗਾਇਆ ਧਰਨਾ, ਰੋਕੀਆਂ ਰੇਲਾਂ। ਇਸ ਮੌਕੇ ਕਿਸਾਨਾਂ ਦੇ ਵੱਡੇ ਇਕੱਠ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਦੁਆਬਾ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਬੋਲਦਿਆਂ ਕਿਹਾ ਕਿ ਲਖੀਮਪੁਰ ਖੀਰੀ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਉੱਪਰ ਅਸ਼ੀਸ਼ ਮਿਸ਼ਰਾ ਟਹਿਣੀ ਪੁੱਤਰ ਅਜੇ ਮਿਸ਼ਰਾ ਟਹਿਣੀ, ਜੋ ਕਿ ਬੀਜੇਪੀ ਸਰਕਾਰ ਦੇ ਮੰਤਰੀ ਹਨ, ਨੇ ਸੋਚੀ ਸਮਝੀ ਸਾਜ਼ਿਸ਼ ਤਹਿਤ ਪਹਿਲਾਂ ਹੀ ਦੋ ਦਿਨ ਧਮਕੀ ਦੇ ਕੇ ਕਿਸਾਨਾਂ ਉੱਪਰ ਜੀਪ ਚੜ੍ਹਾ ਦਿੱਤੀ ਸੀ ਅਤੇ ਉਹਨਾਂ ਕਿਸਾਨਾਂ ਦੀ ਬਾਅਦ ਵਿੱਚ ਮੌਤ ਹੋ ਗਈ ਸੀ। ਅਜੇ ਤੱਕ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਦੇਸ਼ ਭਰ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੋ ਘੰਟੇ ਦਾ ਰੇਲ ਰੋਕੋ ਅੰਦੋਲਨ ਸ਼ਾਂਤਮਈ ਢੰਗ ਨਾਲ ਨੇਪਰੇ ਚੜ੍ਹਿਆ। ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨਾਂ ਦੀ ਸੋਚੀ ਸਮਝੀ ਸਾਜ਼ਿਸ਼ ਨਾਲ ਹੱਤਿਆ ਕੀਤੀ ਗਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜੋ ਸੰਯੁਕਤ ਕਿਸਾਨ ਮੋਰਚੇ ਦੀਆਂ ਬਾਰਾਂ ਮੰਗਾਂ ਹਨ, ਉਹ ਵੀ ਜਲਦੀ ਪੂਰੀਆਂ ਕੀਤੀਆਂ ਜਾਣ। ਜੇਕਰ ਇਹਨਾਂ ਦਾ ਹੱਲ ਜਲਦੀ ਨਾ ਕੀਤਾ ਗਿਆ ਤਾਂ ਸੰਯੁਕਤ ਕਿਸਾਨ ਮੋਰਚਾ ਵੱਡਾ ਕਿਸਾਨ ਅੰਦੋਲਨ ਮੁੜ ਸ਼ੁਰੂ ਕਰਨ ਲਈ ਮਜਬੂਰ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਮੌਜੂਦ ਸਨ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਅੱਜ ਅ, ਫਿਲੌਰ ਰੇਲਵੇ ਸਟੇਸ਼ਨ ਤੇ ਇਸ ਵਕਤ ਖੜੇ ਹਾਂ ਆਪਾਂ, ਜਿਹੜੀ ਕਿ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਦਿੱਤੀ ਗਈ ਸੀ ਵੀ ਤਿੰਨ ਤਰੀਕ ਨੂੰ ਦੋ ਘੰਟੇ ਦਾ ਜਿਹੜਾ ਟ੍ਰੇਨਾਂ ਦਾ ਚੱਕਾ ਜਾਮ ਕਰਨਾ ਪੂਰੇ ਭਾਰਤ ਦੇ ਵਿੱਚ, ਕਿਉਂਕਿ ਜਿਹੜਾ ਕਿ ਤਿੰਨ ਅਕਤੂਬਰ ਨੂੰ ਸਾਡੇ ਜਿਹੜੇ ਅ, ਲਖੀਮਪੁਰ ਖੀਰੀ ਕੁਝ ਨੌਜਵਾਨ ਸਾਡੇ ਜਿਹੜੇ ਉੱਪਰ ਗੱਡੀ ਚੜਾ ਕੇ, ਜੀਪ ਚੜਾ ਕੇ ਸ਼ਹੀਦ ਕੀਤੇ ਗਏ ਸੀ, ਕਤਲ ਕੀਤੇ ਗਏ ਸੀ ਆਸ਼ੀਸ਼ ਮਿਸ਼ਰਾ ਟਹਿਣੀ ਵੱਲੋਂ, ਕਿਉਂਕਿ ਅਜੇ ਮਿਸ਼ਰਾ ਟਹਿਣੀ, ਆਸ਼ੀਸ਼ ਮਿਸ਼ਰਾ ਟਹਿਣੀ ਦਾ ਬਾਪ ਜਿਹੜਾ ਉਹ ਕੇਂਦਰੀ ਗ੍ਰਹਿ ਰਾਜ ਮੰਤਰੀ ਸੀਗਾ ਔਰ ਉਹਦੇ ਅ, ਇਸ਼ਾਰੇ ਤੇ, ਕਿਉਂਕਿ ਉਹਨੇ ਦੋ ਦਿਨ ਪਹਿਲਾਂ ਬੋਲਿਆ ਸੀ, ਧਮਕੀ ਦਿੱਤੀ ਸੀ, ਉਹਦੇ ਇਸ਼ਾਰੇ ਤੇ ਉਹਦੇ ਲੜਕੇ ਨੇ ਜੀਪ ਚੜਾ ਕੇ ਕਤਲ ਕੀਤੇ। ਸੋ ਉਹਦਾ ਇਨਸਾਫ ਮੰਗਦੇ ਸੀ, ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਇਸ ਕਰਕੇ ਅੱਜ ਦਾ ਇਹ ਦੋ ਘੰਟੇ ਦਾ ਔਰ ਜਿਹੜਾ ਸਾਡਾ ਮੋਰਚਾ ਚੱਲ ਰਿਹਾ, ਬਾਰਾਂ ਮੰਗਾਂ ਆਲਰੇਡੀ ਸਾਡਾ ਚਾਰਟਰ, ਡਿਮਾਂਡ ਚਾਰਟਰ ਗਵਰਨਮੈਂਟ ਨੂੰ ਗਿਆ ਹੋਇਆ, ਉਹਨੂੰ ਨਾਲ ਲੈ ਕੇ ਅੱਜ ਦਾ ਇਹ ਰੋਸ ਪ੍ਰਦਰਸ਼ਨ ਦੋ ਘੰਟੇ ਦਾ ਪੂਰੇ ਭਾਰਤ 'ਚ ਕੀਤਾ ਜਾ ਰਿਹਾ, ਜਿਹੜਾ ਕਿ ਹਾਲਾਂ ਤੱਕ ਜਿਹੜੀਆਂ ਖਬਰਾਂ ਨੇ ਪੰਜਾਬ ਦੇ ਵਿੱਚ ਵੀ ਸਫਲਤਾਪੂਰਵਕ ਹੈ। ਪੂਰਾ ਦੋ ਘੰਟੇ ਦਾ ਸਭ ਸਾਰੇ ਜ਼ਿਲ੍ਹੇ ਬੰਦ ਨੇ ਔਰ ਯੂਪੀ, ਹਰਿਆਣਾ, ਰਾਜਸਥਾਨ ਨਾਲ ਦੀਆਂ ਸਟੇਟਾਂ ਵੀ, ਔਰ ਖਬਰ ਆ ਰਹੀ ਵੀ ਉੜੀਸਾ ਦੇ ਵਿੱਚੋਂ, ਮੱਧ ਪ੍ਰਦੇਸ਼ ਚੋਂ ਵੀ, ਉਹਨਾਂ ਸਟੇਟਾਂ 'ਚ ਵੀ ਅੱਜ ਦਾ ਇਹ ਜਿਹੜਾ ਕਾਫੀ ਜਗ੍ਹਾ ਤੇ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ ਨੇ। ਸੋ ਇਹ ਸਰਕਾਰ ਦੇ ਪ੍ਰਤੀ ਰੋਸ ਹੈ, ਸਰਕਾਰ ਨੂੰ ਵਾਰਨਿੰਗ ਹੈ। ਜੇਕਰ ਸਰਕਾਰ ਹਾਲੇ ਵੀ ਕੋਈ ਹੱਲ ਨਹੀਂ ਕੱਢਦੀ ਤੇ ਫਿਰ ਅਗਲੀ ਰਣਨੀਤੀ ਅਸੀਂ ਤੈਅ ਕਰਾਂਗੇ ਹੁਣ ਮੀਟਿੰਗ ਬੁਲਾ ਕੇ। ਤਾਂ ਫਿਰ ਇਸ ਤੋਂ ਇਹ ਕਿਉਂਕਿ ਦੋ ਘੰਟੇ ਦਾ, ਫਿਰ ਕੋਈ ਲੰਬੇ ਸਮੇਂ ਲਈ, ਦੋ ਦਿਨ ਲਈ, ਇੱਕ ਦਿਨ ਲਈ ਪੂਰੇ ਭਾਰਤ 'ਚ ਫਿਰ ਵੀ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾ ਸਕਦਾ। ਸੋ ਇਦਾਂ ਦੀ ਕੋਈ ਕਾਲ ਹੋਰ ਵੱਡੀ ਆ ਸਕਦੀ ਹੈ। ਸਰਕਾਰ ਨੂੰ ਬੇਨਤੀ ਹੈ ਕਿ ਉਹ ਜਿਹੜਾ ਅਜੇ ਮਿਸ਼ਰਾ ਟਹਿਣੀ ਔਰ ਆਸ਼ੀਸ਼ ਮਿਸ਼ਰਾ ਟਹਿਣੀ, ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਡੱਕਿਆ ਜਾਵੇ, ਉਹਨੂੰ ਸ਼ੈਲਟਰ ਕਰਨਾ ਭਾਰਤ ਸਰਕਾਰ ਬੰਦ ਕਰੇ ਔਰ ਜਿਹੜੇ ਸਾਡੇ ਉਹ ਨੌਜਵਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।